ਹਰੀ ਸਿੰਘ ਨਲੂਆ ਕਹਿੰਦਾ ਮੈਂ ਕਿਹੜੇ ਮੈਡਲ ਜਿੱਤਣੇ ਆ, ਕੌਮ ਲਈ ਤੁਰਿਆ, ਕੌਮ ਲਈ ਜਾਣਾ, ਕੌਮ ਲਈ ਸ਼ਹੀਦ ਹੋਣਾ। ਸਰਦਾਰ ਹਰੀ ਸਿੰਘ ਨਲੂਆ ਆਪਣੇ ਬਹਾਦਰ ਲੈ ਕੇ ਮੈਦਾਨੇ ਜੰਗ 'ਚ ਅੰਮ੍ਰਿਤ ਵੇਲੇ ਹੀ ਆ ਗਿਆ ਤੇ ਕਿਲੇ 'ਚ ਬੈਠੇ ਸਰਦਾਰ ਮਹਾਂ ਸਿੰਘ ਨੂੰ ਇੰਨਾ ਚਾਅ ਚੜਿਆ, ਆਪਣੇ ਨਾਲ ਦਿਆਂ ਨੂੰ ਕਹਿੰਦਾ ਬਹਾਦਰੋ ਹੋ ਤਗੜੇ, ਇਹਨਾਂ ਦੀਆਂ ਜੜ੍ਹਾਂ ਹਿਲਾਉਣ ਵਾਲਾ ਬਾਹਰ ਆ ਗਿਆ ਜੀ। ਮੈਂ ਪੜ੍ਹ ਕੇ ਹੈਰਾਨ ਹੋਇਆ, ਜਿਵੇਂ ਤੂਫਾਨ ਵੇਖ ਕੇ ਪਿੱਪਲ ਦੇ ਸੁੱਕੇ ਪੱਤੇ ਉੱਡ ਜਾਂਦੇ ਆ, ਹਰੀ ਸਿੰਘ ਨਲੂਏ ਦਾ ਆਉਣਾ ਸੁਣ ਕੇ ਪਠਾਨ ਜਮਰੌਦ ਦਾ ਮੈਦਾਨੇ ਜੰਗ ਛੱਡ ਕੇ ਆਪ ਮੁਹਾਰੇ ਭੱਜਣੇ ਸ਼ੁਰੂ ਹੋ ਗਏ। ਫਿਰ ਸਰਦਾਰ ਨੇ ਲਾਈ ਘੋੜੇ ਨੂੰ ਅੱਡੀ, ਉਹਨੇ ਸਭ ਤੋਂ ਵੱਡੇ ਪਠਾਨ ਨੂੰ ਜਾ ਕੇ ਘੇਰਿਆ। ਇਹਦਾ ਨਾਮ ਆ ਮਿਰਜ਼ਾ ਸੰਮੀ ਖਾਨ। ਬੜਾ ਲੋਹੜੇ ਦਾ ਜਰਨੈਲ ਸੀ, ਲੋਹੇ ਦੀ ਸੰਜੋ ਪਾ ਕੇ ਖਲੋਤਾ ਸੀ ਉਹਦੇ ਅੱਗੇ। ਮਾਣ ਉਹਨੂੰ ਬਥੇਰਾ ਸੀ ਵੀ ਲੋਹੇ ਦੀ ਕਾਟ ਕੱਟਣ ਵਾਸਤੇ ਕਿਸੇ ਕੋ ਬੰਦੇ ਕੋਈ ਏਡੇ ਬਹਾਦਰ ਨਹੀਂ ਹੈਗਾ ਕੋਈ ਵੀ। ਪਰ ਜਦੋਂ ਉਹਨੇ ਹਰੀ ਸਿੰਘ ਨਲੂਆ ਸਾਹਮਣੇ ਖਲੋਤਾ ਵੇਖਿਆ, ਉਹਦੀ ਖਾਨਿਓਂ ਗਈ। ਉਹਨੇ ਲੜਦਾ ਤੇ ਬੜੀ ਵਾਰੀ ਵੇਖਿਆ ਸੀ, ਪਰ ਅੱਜ ਲੜਨਾ ਇਹਦੇ ਨਾਲ ਪਹਿਲੀ ਵਾਰੀ। ਤੇ ਮਿਰਜ਼ਾ ਸੰਮੀ ਖਾਨ ਨੂੰ ਪਤਾ ਸੀ ਇਹ ਨਲੂਆ ਉਹ ਬੰਦਾ ਵਾ ਜਿਹਨੇ ਜ਼ਿੰਦਗੀ 'ਚ ਦੋ ਵਾਰੀ ਸ਼ੇਰ ਜਬਾੜਿਆਂ ਤੋਂ ਫੜ ਕੇ ਪਾੜਿਆ ਕਦੀ। ਸਰਦਾਰ ਹਰੀ ਸਿੰਘ ਨਲੂਆ ਮੁਸਕਰਾਇਆ, ਕਹਿੰਦਾ ਖਾਨ ਜੀ ਗੱਲ ਗਲਤ ਆ, ਜਾਂ ਤੇ ਮੈਨੂੰ ਠੀਕ ਹੋਣ ਲੈਣ ਦਿੰਦੇ ਹੋ ਤੇ ਜਾਂ ਜਿੱਦਣ ਮੈਂ ਠੀਕ ਸਾਂ ਉਦਣ ਆਉਂਦੇ ਹੋ। ਸਵਾਦ ਤਾਂ ਆਦੀ ਲੜਾਈ ਦਾ, ਜਾਂ ਮੈਨੂੰ ਠੀਕ ਹੋਣ ਲੈਣ ਦਿੰਨੋ ਤੇ ਜਾਂ ਜਿੱਦਣ ਮੈਂ ਠੀਕ ਇੱਥੇ ਹੈਗਾ ਸਾਂ ਉਦਣ ਆਉਨੋ। ਹਾਂ, ਮਰਦਾਂ ਵਾਲੇ ਕੰਮ ਥੋੜਾ ਵਾ, ਕਿਸੇ ਦੀ ਬਿਮਾਰੀ ਦਾ ਫਾਇਦਾ ਚੁੱਕ ਕੇ ਪਿੱਠ ਤੇ ਵਾਰ ਕੀਤਾ ਵਾ, ਪਰ ਤੰਦਰੁਸਤੀਆਂ ਗੁਰੂ ਦੀਆਂ ਦਿੱਤੀਆਂ ਵਾ, ਹੋ ਤਗੜਾ ਤੇ ਮੇਰੇ ਤੇ ਵਾਰ ਕਰ। ਕਹਿੰਦੇ ਪਠਾਨ ਦੇ ਬਚੜੇ ਨੇ ਤਿੰਨ ਵਾਰ ਸਰਦਾਰ ਹਰੀ ਸਿੰਘ ਨਲੂਏ ਤੇ ਕੀਤੇ, ਸਰਦਾਰ ਨੇ ਤਿੰਨੇ ਵਾਰ ਰੋਕੇ। ਜਿਹੜਾ ਬੰਦਾ ਹੱਥਾਂ ਨਾਲ ਸ਼ੇਰ ਪਾੜਨੇ ਜਾਣਦਾ ਵਾ, ਕਿੰਨੀ ਤਾਕਤ ਉਹਦੇ ਡੌਲਿਆਂ 'ਚ ਹੋਵੇਗੀ। ਜਦੋਂ ਉਹਨੇ ਤਿੰਨੇ ਵਾਰ ਰੋਕੇ ਨਾ, ਮਿਰਜ਼ਾ ਸੰਮੀ ਖਾਨ ਨੇ ਤਾਂਹ ਨੂੰ ਵੇਖਿਆ, ਕਹਿੰਦਾ ਯਾ ਅੱਲਾ, ਗਲਤ ਥਾਂ ਤੇ ਆ ਗਿਆ ਮੈਂ। ਮੈਂ ਤਾਂ ਸੋਚਿਆ ਵੀ ਇਹਦੇ ਆਉਣਾ ਹੀ ਨਹੀਂ ਬੰਦਾ, ਇਹਦੇ ਬਿਮਾਰ ਆ। ਮਿਰਜ਼ਾ ਸੰਮੀ ਖਾਂ, ਤੇਰਾ ਸਿਰ ਤੇ ਕਾਲ ਕੂਕਦਾ ਵਾ, ਤੇ ਜੇ ਤੂੰ ਇਹ ਆਖੇ ਵੀ ਤੂੰ ਇਹਦਾ ਵਾਰ ਰੋਕ ਜਾਏਗਾ, ਇਹ ਕਿਸੇ ਕਿਤਾਬ 'ਚ ਨਹੀਂ ਲਿਖਿਆ। ਤੇ ਨਾਲ ਹੀ ਆਪਣੇ ਅੱਲਾ ਨੂੰ ਯਾਦ ਕਰਕੇ ਕਹਿੰਦਾ ਯਾ ਖੁਦਾ, ਯਾ ਅੱਲਾ, ਯਾ ਪਰਵਰਦਗਾਰ ਮੌਲਾ, ਅਰਦਾਸ ਆ ਮੇਰੀ, ਇੱਕ ਵਾਰੀ ਮੈਨੂੰ ਭਜਾ ਕੇ ਲੈ ਜਾ ਜੰਗ ਦੇ ਵਿੱਚੋਂ, ਬੰਦੇ ਦਾ ਪੁੱਤ ਹੋਊਗਾ ਜ਼ਿੰਦਗੀ 'ਚ ਮੁੜ ਕੇ ਇਹਦੇ ਮੱਥੇ ਨਹੀਂ ਲੱਗਦਾ, ਜੋ ਮਰਜ਼ੀ ਇੱਕ ਵਾਰੀ ਮੈਨੂੰ ਲੈ ਜਾ ਬਸ। ਇੰਨੀ ਕਹਿ ਕੇ ਉਹਨੇ ਘੋੜੇ ਦੀਆਂ ਵਾਗਾਂ ਖਿੱਚੀਆਂ, ਘੋੜੇ ਨੂੰ ਲਾਈ ਅੱਡੀ ਤੇ ਮਿਰਜ਼ਾ ਸੰਮੀ ਖਾਂ ਮੈਦਾਨੇ ਜੰਗ ਚੋਂ ਭੱਜ ਗਿਆ।
ਭੱਜਣ ਦਿੰਦੇ ਮੁੜ ਕੇ ਬਗਾਨੇ ਪੁੱਤ ਜੋ ਸੁੱਤੀ ਕਲੇ ਜਗਾਲੀ। ਸਰਦਾਰ ਨੇ ਮਗਰ ਹੀ ਘੋੜਾ ਭਜਾਇਆ ਤੇ ਕਿੱਲੇ ਤੋਂ ਪਹਿਲਾਂ ਪਹਿਲੇ ਘੇਰ ਲਿਆ ਜਾ ਕੇ, ਅੱਗੋਂ ਦੀ ਘੇਰਾ ਪਾ ਲਿਆ। ਸਰਦਾਰ ਹਰੀ ਸਿੰਘ ਨਲੂਆ ਕਹਿੰਦਾ, ਮਿਰਜ਼ਾ ਸੰਮੀ ਖਾਂ ਸਵਾਦ ਨਹੀਂ ਆਇਆ, ਤੂੰ ਤਿੰਨ ਵਾਰ ਕੀਤੇ ਸੀ ਨਾ ਮੇਰੇ ਤੇ, ਤਿੰਨ। ਜੇ ਪਠਾਣੀ ਮਾਈ ਦਾ ਦੁੱਧ ਚੁੰਘਿਆ ਤੇ ਘੱਟੋ ਘੱਟ ਇੱਕ ਤੇ ਰੋਕ ਦੂੰ ਅੱਗੇ ਖਲੋ ਕੇ। ਨਾਲੇ ਪੰਜਾਬੀਆਂ ਦਾ ਅਖਾਣ ਆ, ਸ਼ਰੀਕ ਦੇ ਘਰ ਭਾਜੀ ਘੱਲੀਏ ਤੇ ਨਿਉਂਦਾ ਡੀਕੀ ਦਾ ਵਾ। ਤੂੰ ਸਾਡੇ ਤੇ ਤਿੰਨ ਵਾਰ ਕਰੇ ਤੇ ਸਾਡਾ ਇੱਕ ਵੀ ਨਾ ਲੈ ਕੇ ਜਾਵੇਂ, ਹੋ ਤਗੜਾ, ਤੈਨੂੰ ਵਾਰ ਕਰਨ ਦੀ ਜਾਚ ਸਿਖਾਈਏ। ਸਾਹਮਣੇ ਖਲੋਤਾ ਪਠਾਣੀ ਮਾਈ ਦਾ ਪੁੱਤ ਮਿਰਜ਼ਾ ਸੰਮੀ ਖਾਂ, ਛੇ ਫੁੱਟ ਜਵਾਨ, ਲੋਹੇ ਦੇ ਕੋਟ ਵਿੱਚ ਮੜਿਆ। ਸਾਹਮਣੇ ਖਲੋਤਾ ਸਿੱਖ ਫੌਜਾਂ ਦਾ ਚੀਫ ਇਨ ਕਮਾਂਡਰ, ਦੁਨੀਆ ਦਾ ਇੱਕ ਨੰਬਰ ਦਾ ਜਰਨੈਲ ਸਰਦਾਰ ਹਰੀ ਸਿੰਘ ਨਲੂਆ। ਉਹਨੇ ਪਾ ਕੇ ਘੋੜੇ ਦੀਆਂ ਰਕਾਬਾਂ 'ਚ ਭਾਰ ਪਾ ਕੇ ਮੱਥੇ ਤੇ ਗੈਰਤ ਦੀ ਤਿਉੜੀ, ਆਪਣੇ ਦੋ ਧਾਰੇ ਖੰਡੇ ਨੂੰ ਲਹਿਰਾ ਕੇ ਆਕਾਸ਼ ਅੰਦਰ ਐਡਾ ਭਰਵਾਂ ਵਾਰ ਕੀਤਾ ਕਿ ਮਿਰਜ਼ਾ ਸੰਮੀ ਖਾਂ ਅੱਧ ਚੋਂ ਪਾੜ ਕੇ ਦੋ ਟੋਟੇ।
ਆ ਚੀਲ ਚੋਰ ਹੈ ਜਿਨ੍ਹਾਂ ਨੂੰ ਬਾਜੂਆਂ ਤੇ ਖਤਰਾ ਉਹਨਾਂ ਨੂੰ ਜ਼ਬਰ ਤੇ ਜੇਰ ਨਾ ਕੀ। ਹੋਵੇ ਸੂਰਮਾ ਲੜੇ ਮੈਦਾਨ ਅੰਦਰ, ਤੇ ਮੂੰਜੀ ਉੱਠ ਕੇ ਲੜੇ ਦਲੇਰ ਨਾ ਕੀ। ਜਿਹੜੇ ਸ਼ਾਹੀ ਚਨਾ ਦੇ ਤਰਨ ਵਾਲੇ ਹੋ, ਖਤਰਾ ਉਹਨਾਂ ਨੂੰ ਘੁੰਮਣ ਤੇ ਘੇਰਦਾ ਕੀ। ਸ਼ਰਫ ਗਧੇ ਤੋਂ ਕਦੇ ਨਹੀਂ ਗਊ ਬਣਦੀ, ਤੇ ਗਿੱਦੜ ਕਰੇ ਮੁਕਾਬਲਾ ਸ਼ੇਰ ਦਾ ਕੀ।
ਆ ਵਾਰੀ ਨਲੂਏ ਸ਼ੇਰ ਦੀ ਬੋਲੇ ਭਬਕਾ ਕੇ, ਵਾਰੀ ਨਲੂਏ ਸ਼ੇਰ ਦੀ ਬੋਲੇ ਭਬਕਾ ਕੇ। ਹੋ
ਹੋ ਵਾਰੀ ਨਲੂਏ ਸ਼ੇਰ ਦੀ ਬੋਲੇ ਭਬਕਾ ਕੇ, ਆ ਵਾਰੀ ਨਲੂਏ ਸ਼ੇਰ ਦੀ ਬੋਲੇ ਭਬਕਾ ਕੇ।
ਆ ਕਿੱਥੇ ਚੱਲੇ ਖਾਨ ਜੀ ਹੁਣ ਵਾਰ ਚਲਾ ਕੇ। ਹੋ ਹੋ ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ, ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ। ਹੋ
ਹੋ ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ, ਹੋ ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ।
ਨੱਸਣਾ ਕੰਮ ਨਾ ਮਰਦ ਦਾ ਤੇ ਨੱਸਣਾ ਕੰਮ ਨਾ ਮਰਦ ਦਾ, ਨੱਸਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ, ਨੱਸਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ। ਹੋ
ਹੋ ਨੱਸਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ। ਹੋ ਹੋ ਨੱਸਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ, ਹੋ ਨੱਸਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ।
ਓ ਛਿਣਕੀ ਚੰਡੀ ਸਿੰਘ ਨੇ, ਛਿਣਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ, ਛਿਣਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ। ਹੋ
ਹੋ ਛਿਣਕੀ ਚੰਡੀ ਸਿੰਘ ਨੇ, ਹੋ ਛਿਣਕੀ ਚੰਡੀ ਸਿੰਘ ਨੇ, ਹੋ ਛਿਣਕੀ ਚੰਡੀ ਸਿੰਘ ਨੇ ਹੱਥ ਹਿਲਾ ਕੇ। ਹੋ।
ਛਿੜ ਗਈ ਝੰਡੀ ਸਿੰਘ ਨੇ ਜਿਹੜਾ ਹੱਥ ਹਿਲਾ ਕੇ।
ਉਸ ਚੀਰਿਆ ਕੋਟ ਫੁਲਾਦ ਦਾ ਰੱਤ ਪੀਤੀ ਜਾ ਕੇ। ਚੀਰਿਆ ਕੋਟ ਫੁਲਾਦ ਦਾ ਰੱਤ ਪੀਤੀ ਜਾ ਕੇ, ਚੀਰਿਆ ਕੋਟ ਫੁਲਾਦ ਦਾ ਰਤ ਪੀਤੀ ਜਾ ਕੇ। ਹੋ
ਚੀਰਿਆ ਕੋਟ ਫੁਲਾਦ ਦਾ ਰਤ ਪੀਤੀ ਜਾ ਕੇ, ਹੋ ਚੀਰਿਆ ਕੋਟ ਫੁਲਾਦ ਦਾ ਰਤ ਪੀਤੀ ਜਾ ਕੇ।
ਉਹ ਘੋੜੇ ਉੱਤੋਂ ਸੁੱਟ ਲਿਆ, ਘੋੜੇ ਉੱਤੋਂ ਸੁੱਟ ਲਿਆ, ਥੱਲੇ ਪਟਕਾ ਕੇ। ਹੋ ਘੋੜੇ ਉੱਤੋਂ ਸੁੱਟ ਲਿਆ, ਥੱਲੇ ਪਟਕਾ ਕੇ, ਥੱਲੇ ਪਟਕਾ ਕੇ। ਹੋ ਘੋੜੇ ਤੋਂ ਸੁੱਟ ਲਿਆ ਥੱਲੇ ਪਟਕਾ ਕੇ, ਘੋੜੇ ਉੱਤੋਂ ਸੁੱਟ ਲਿਆ ਥੱਲੇ ਪਟਕਾ ਕੇ। ਹੋ
ਘੋੜੇ ਉੱਤੋਂ ਸੁੱਟ ਲਿਆ, ਹੋ ਘੋੜੇ ਉੱਤੋਂ ਸੁੱਟ ਲਿਆ, ਹੋ ਘੋੜੇ ਉੱਤੋਂ ਸੁੱਟ ਲਿਆ
ਥੱਲੇ ਪਟਕਾ ਕੇ, ਥੱਲੇ ਪਟਕਾ ਕੇ, ਥੱਲੇ ਪਟਕਾ ਕੇ। ਹੋ ਹੋ ਹੋ।
ਚਮਰੌਦ ਦੇ ਮੈਦਾਨੇ ਜੰਗ ਚੋਂ ਪਠਾਨ ਅੱਗੇ ਅੱਗੇ ਭੱਜੇ ਜਾਂਦੇ ਸੀ। ਉਹਨਾਂ ਨੂੰ ਫੜਨ ਵਾਸਤੇ ਸਰਦਾਰ ਨਿਧਾਨ ਸਿੰਘ ਪੰਜ ਹੱਥਾ ਗਿਆ। ਨਿਧਾਨ ਸਿੰਘ ਪੰਜ ਹੱਥੇ ਦੀ ਮਦਦ ਉੱਤੇ ਸਰਦਾਰ ਹਰੀ ਸਿੰਘ ਨਲੂਆ ਗਿਆ। ਚਟਾਨ ਦੇ ਓਹਲੇ ਲੁਕੇ ਪਠਾਨਾਂ ਨੇ ਦੋ ਇੱਕਾ ਇੱਕ ਗੋਲੀਆਂ ਮਾਰੀਆਂ ਜਿਹੜੀਆਂ ਸਰਦਾਰ ਹਰੀ ਸਿੰਘ ਨਲੂਏ ਦੀ ਪਿੱਠ ਚ ਆ ਕੇ ਵੱਜੀਆਂ। ਖੂਨ ਦੇ ਛੱਪੜ ਵਗੇ। ਸਰਦਾਰ ਨਿਢਾਲ ਹੋਇਆ ਘੋੜੇ ਉੱਤੇ ਤੇ ਉਦਾਂ ਹੀ ਵਾਪਸ ਆ ਗਿਆ। ਸਰਦਾਰ ਮਹਾ ਸਿੰਘ ਦੀਆਂ ਭੁੱਬਾਂ ਨਿਕਲ ਗਈਆਂ। ਸਰਦਾਰ ਨੂੰ ਨਿਢਾਲ ਵੇਖ ਕੇ ਸਰਦਾਰ ਹਰੀ ਸਿੰਘ ਨੇ ਆਖਿਆ, ਸਰਦਾਰ ਮਹਾ ਸਿਆਂ, ਮੈਂ ਬਚਣਾ ਨਹੀਂ ਆ, ਮੈਨੂੰ ਪਤਾ ਲੱਗ ਗਿਆ ਮੈਂ ਦੁਨੀਆ ਤੋਂ ਚਲੇ ਜਾਣਾ, ਪਰ ਇੱਕ ਕੰਮ ਕਰੀ, ਜਿੰਨਾ ਚਿਰ ਮਹਾਰਾਜਾ ਰਣਜੀਤ ਸਿੰਘ ਮਦਦ ਲੈ ਕੇ ਇੱਥੇ ਆ ਨਹੀਂ ਜਾਂਦਾ ਜਾਂ ਲਾਗੇ ਬੰਨਿਓ ਸਾਡੀ ਮਦਦ ਨਹੀਂ ਪਹੁੰਚ ਜਾਂਦੀ, ਮੇਰੀ ਮੌਤ ਦੀ ਖਬਰ ਨੂੰ ਓਨਾ ਚਿਰ ਗੁਪਤ ਰੱਖਿਆ ਜਾਊਗਾ।
ਜਮਰੌਦ ਦੇ ਕਿਲ੍ਹੇ ਅੰਦਰ ਸਰਦਾਰ ਹਰੀ ਸਿੰਘ ਨਲੂਆ ਕੂਚ ਕਰ ਗਿਆ ਦੁਨੀਆ ਤੋਂ। ਸਿੱਖ ਰਾਜ ਦਾ ਵੱਡਾ ਥੰਮ ਢਹਿ ਢੇਰੀ ਹੋ ਚੁੱਕਾ ਸੀ। ਵੈਦ ਨੂੰ ਸੱਦ ਕੇ ਸਰਦਾਰ ਦਾ ਪੇਟ ਚੀਰਿਆ ਗਿਆ। ਪੇਟ ਪਾੜ ਕੇ ਉਹਦੇ ਅੰਦਰ ਜੜੀ ਬੂਟੀਆਂ ਭਰ ਕੇ ਉਹਦਾ ਪੇਟ ਦੁਬਾਰਾ ਸੀਂ ਦਿੱਤਾ ਗਿਆ ਤਾਂ ਜੋ ਉਹਦੀ ਲਾਸ਼ ਖਰਾਬ ਨਾ ਹੋਵੇ। ਚਾਰ ਦਿਨ ਸਰਦਾਰ ਹਰੀ ਸਿੰਘ ਨਲੂਏ ਨੂੰ ਉਦਾਂ ਹੀ ਰੱਖਿਆ ਗਿਆ। ਜਿੰਨਾ ਚਿਰ ਬਾਹਰੋਂ ਮਦਦ ਨਹੀਂ ਆ ਜਾਂਦੀ, ਓਨਾ ਚਿਰ ਹਰੀ ਸਿੰਘ ਨਲੂਏ ਦੀ ਸ਼ਹਾਦਤ ਦੀ ਖਬਰ ਕੰਨੋਂ ਕੰਨੀ ਦੂਜੇ ਬੰਦੇ ਨੂੰ ਨਹੀਂ ਦਿੱਤੀ ਗਈ। ਤੀਹ ਅਪ੍ਰੈਲ ਸਨ ਅਠਾਰਾਂ ਸੌ ਸੈਂਤੀ ਸਿੱਖ ਰਾਜ ਦਾ ਵੱਡਾ ਥੰਮ ਜਮਰੌਦ ਦੇ ਮੈਦਾਨੇ ਜੰਗ ਅੰਦਰ ਡਿੱਗਾ। ਉਹਦੀ ਦਾਸਤਾਂ ਤੁਹਾਡੇ ਚਰਨਾਂ 'ਚ ਬਿਨੇ ਕਰਦਿਆਂ ਇੱਕ ਨਹੀਂ ਅਨੇਕਾਂ ਗਲਤੀਆਂ ਕੀਤੀਆਂ ਨੇ। ਸਮੇਂ ਦੀ ਸਮਾਪਤੀ ਹੈ, ਹੋਈਆਂ ਭੁੱਲਾਂ ਚੁੱਕਾਂ ਦੀ ਮੁਆਫੀ। ਧੰਨਵਾਦ ਗੁਰੂ ਕੀ ਸੰਗਤ ਦਾ, ਜਿੰਨੇ ਕੁ ਮੈਂ ਸਾਹਮਣੇ ਬਿਠਾਏ ਸੀ, ਤੁਸੀਂ ਬੜਾ ਪਿਆਰ ਬਖਸ਼ਿਆ, ਬੜੀ ਇਕਾਗਰਤਾ ਨਾਲ ਸੁਣਿਆ। ਗੱਲ ਥੋੜਿਆਂ ਦੀ ਨਹੀਂ ਹੁੰਦੀ, ਗੱਲ ਧਿਆਨ ਨਾਲ ਸੁਣਨ ਵਾਲਿਆਂ ਦੀ ਹੁੰਦੀ ਹੈ। ਤੁਹਾਡਾ ਵੀ ਧੰਨਵਾਦ ਜਿਨ੍ਹਾਂ ਨੇ ਬੜੇ ਪਿਆਰ ਨਾਲ ਬਹਿ ਕੇ ਸਰਵਣ ਕੀਤਾ, ਚਾਹੇ ਵੀਰ ਆ ਚਾਹੇ ਭੈਣਾਂ ਮਾਤਾਵਾਂ ਸਾਰੇ ਨੇ। ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਮੋਟਰਸਾਈਕਲਾਂ ਤੇ ਬਹਿ ਕੇ ਸੁਣ ਲਿਆ। ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਬੋਰਡ ਥੱਲੇ ਖਲੋ ਕੇ ਸੁਣ ਲਿਆ, ਸੁਣ ਲਿਆ ਜਿੱਦਾਂ ਦਾ ਵੀ ਸੁਣ ਲਿਆ। ਧੰਨਵਾਦ ਹੈ ਭਾਈ ਤੁਹਾਡਾ ਸਾਰਿਆਂ ਦਾ। ਗੁਰੂ ਕਿਰਪਾ ਕਰੇ ਤੁਹਾਨੂੰ ਤੰਦਰੁਸਤੀ ਦਾਤ, ਚੜ੍ਹਦੀ ਕਲਾ ਦੀ ਦਾਤ ਬਖਸ਼ੇ। ਸਰਦਾਰ ਦਲਜੀਤ ਸਿੰਘ ਹੁਣਾਂ ਵੱਲੋਂ ਆਪਣੇ ਲੜਕੇ ਵੀਰ ਮਨਦੀਪ ਸਿੰਘ ਅਤੇ ਆਪਣੀ ਨੂੰਹ ਰਾਣੀ ਮਨਦੀਪ ਕੌਰ, ਪੋਤਰਾ ਰਾਜਕਰਨ ਸਿੰਘ ਇੰਗਲੈਂਡ ਵਿੱਚ ਨੇ, ਉਹਨਾਂ ਦੇ ਕਾਰੋਬਾਰ ਤਰੱਕੀ ਵਾਸਤੇ ਅਰਦਾਸ ਬੇਨਤੀ ਕਰਵਾਈ ਹੈ। ਗੁਰੂ ਕਿਰਪਾ ਕਰੇ ਉਹਨਾਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਦਾਤ ਬਖਸ਼ੇ। ਬੇਟੀ ਅਵਲੀਨ ਕੌਰ, ਕਾਕਾ ਨਿਹਾਲ ਸਿੰਘ ਨੂੰ ਪ੍ਰਮਾਤਮਾ ਤੰਦਰੁਸਤੀ ਦਾਤ ਬਖਸ਼ੇ। ਬੇਅੰਤ ਅਰਦਾਸਾਂ ਕਰਵਾਈਆਂ ਗਈਆਂ ਨੇ। ਸ਼ਹੀਦ ਭਾਈ ਅਵਤਾਰ ਸਿੰਘ ਜੀ ਬ੍ਰਹਮਾ, ਉਹਨਾਂ ਦੇ ਪਵਿੱਤਰ ਨਾਮ ਤੋਂ ਬੇਅੰਤ ਅਸੀਸਾਂ ਢਾਡੀ ਜਥੇ ਨੂੰ ਦੇ ਕੇ ਨਵਾਜਿਆ ਜਾਂਦਾ ਹੈ। ਇੱਕ ਭੈਣ ਜੀ ਵੱਲੋਂ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਉਹਨਾਂ ਦੇ ਵੀਰ ਨੂੰ ਪੁੱਤਰ ਦੀ ਦਾਤ ਬਖਸ਼ੇ ਔਰ ਰਮਾਲਾ ਸਾਹਿਬ ਦੀ ਸੇਵਾ ਕਰਨਗੇ। ਗੁਰੂ ਕਿਰਪਾ ਕਰੇ ਮਨੋਕਾਮਨਾਵਾਂ ਪੂਰੀਆਂ ਕਰਨ। ਸਾਰੇ ਪ੍ਰਬੰਧਕ ਵੀਰਾਂ ਦਾ ਧੰਨਵਾਦ। ਨਿਰਵੈਰ ਟੀਵੀ ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਲਾਈਵ ਕੀਤਾ, ਭਾਜੀ ਮਨਦੀਪ ਸਿੰਘ ਜੀ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਹੁਕਮ ਲਾ ਕੇ ਆਪ ਗੁਰੂ ਕੀ ਸੰਗਤ ਦਾ ਸੁਨਾ ਸਾਡੇ ਤੱਕ ਪਹੁੰਚਾਇਆ, ਤੁਹਾਡੇ ਦਰਸ਼ਨ ਦਿਦਾਰੇ ਕਰਵਾਏ ਨੇ। ਸਾਊਂਡ ਵਾਲੇ ਵੀਰਾਂ ਦਾ ਧੰਨਵਾਦ। ਲੱਗਦੇ ਨਹੀਂ ਏਡੀ ਮਾਰ ਮਾਰਨਗੇ, ਪਰ ਜਿੱਡੀ ਉਹਨਾਂ ਮਾਰ ਮਾਰੀ ਆ, ਉਹਨਾਂ ਸਾਰੇ ਹੀ ਫੇਲ ਕਰ ਦਿੱਤੇ ਆ, ਪੱਕੀ ਗੱਲ ਆ। ਨਹੀਂ ਤੇ ਸਾਡਾ ਦੁਨੀਆ ਦੇ ਬੜੇ ਬੜੇ ਸਾਊਂਡ ਵਾਲਿਆਂ ਨਾਲ ਵਾਹ ਪੈਂਦਾ, ਬੜੇ ਬੜੇ ਮਹਿੰਗੇ ਲੱਖਾਂ ਰੁਪਈਏ ਲੈਂਦੇ ਆ। ਸਾਨੂੰ ਆਉਂਦਿਆਂ ਤੇ ਲੱਗਾ ਸੀ ਵੀ ਬੰਦੇ ਕਿਤੇ ਵੇਖੇ ਨਹੀਂ ਆ, ਪਰ ਇਹ ਤੇ ਉਹ ਗੱਲ ਜਿਹੜੀ ਮੈਂ ਸ਼ੁਰੂ ਚ ਕਹੀ ਨਹੀਂ ਸੀ ਵੀ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ। ਢਾਡੀ ਕਵੀਸ਼ਰ ਕੋਈ ਸੱਦ ਲਿਓ, ਇਹ ਬੰਦੇ ਪੱਕੇ ਹੀ ਰੱਖਿਓ। ਬਹੁਤ ਵਧੀਆ ਭਾਈ ਤੁਸੀਂ ਕੰਮ ਕੀਤਾ, ਸਿਫਤ ਹੀ ਹੁੰਦੀ ਹੈ। ਗੁਰੂ ਕਿਰਪਾ ਕਰੇ ਤੁਸੀਂ ਸੇਵਾ ਕੀਤੀ ਹੈ, ਮਾਇਆ ਤੁਸੀਂ ਬਹੁਤ ਦਿੱਤੀ ਹੈ, ਧੰਨਵਾਦ ਹੈ ਤੁਹਾਡਾ, ਗੁਰੂ ਕਿਰਪਾ ਕਰੇ। ਧੰਨਵਾਦ ਵੀਰ ਮਨਜਿੰਦਰ ਸਿੰਘ ਜੀ ਉਹਨਾਂ ਦਾ, ਸਾਰੀ ਸੰਗਤ ਦਾ। ਅਗਲਾ ਪ੍ਰੋਗਰਾਮ ਪ੍ਰਬੰਧਕਾਂ ਪਾਸੋਂ ਸਰਵਣ ਕਰੋ, ਸਾਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।